ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rk boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ, ਵਰਕ ਵਾਲੇ ਸੂਟ ਰਹਿਣਗੇ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਸੂਟ ਬੁੱਕ ਕਰ ਲਿਓ ਜੀ। ਬਾਕੀ ਜੋ ਵੀ ਤੁਸੀਂ ਵਰਕ ਕਰਵਾਉਣਾ ਜੀ, ਥੋੜ੍ਹਾ ਜਿਹਾ ਆਰਡਰ ਨੇ ਜਿਹੜੇ ਫਾਸਟ ਰੱਖਿਓ ਥੋੜ੍ਹਾ ਜਿਹਾ। ਕੁਛ ਤਾਂ ਸਾਡੇ ਆਪਦੇ ਵਿਆਹ ਦਾ ਪ੍ਰੋਗਰਾਮ ਵਿੱਚ ਆ ਗਿਆ ਜੀ, ਉਹਦੇ ਕਰਕੇ ਅਸੀਂ ਥੋੜ੍ਹਾ ਜਿਹਾ ਜਿਹੜੇ ਕਸਟਮਰ ਵਾਲੇ ਸੂਟ ਨੇ ਉਹ ਜਲਦੀ ਜਲਦੀ ਆਰਡਰ ਭੇਜ ਦਈਏ, ਸਾਰਿਆਂ ਦੇ ਵਿਆਹਾਂ ਦੇ ਵਿੱਚ ਆ ਗਏ ਹੈ ਨਾ, ਤਾਂ ਕਰਕੇ ਸਾਰੇ ਜਣੇ ਆਪੋ ਆਪਣੇ ਸੂਟ ਨੇ ਜਿਹੜੇ ਪ੍ਰੋਗਰਾਮਾਂ ਤੇ ਤੁਸੀਂ ਪਾ ਸਕੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਰਾਜਵਿੰਦਰ ਸਿੱਧੂ ਨੌ ਸੌ ਪਚਵੰਜਾ, ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ, ਜਿਹਤੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ। ਇਸ ਚੈਨਲ ਤੇ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਤੇ ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ, ਤਾਂ ਫੇਸਬੁੱਕ ਦਾ ਪੇਜ ਹੈਗਾ ਰਾਜਵਿੰਦਰ ਕੌਰ, ਉਹਨੂੰ ਵੀ ਫੋਲੋ ਕਰੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਆਪਾਂ ਤੁਹਾਨੂੰ ਪ੍ਰਿੰਟ ਸੂਟ ਦਿਖਾਵਾਂਗੇ ਜੀ। ਇਹ ਨਾ ਸੂਟ ਹੈਗਾ ਜੀ ਟੈਬੀ ਬਰਬਰੀ ਦੇ ਵਿੱਚ, ਸ਼ਾਈਨਿੰਗ ਵਾਲੀ ਫੈਬਰਿਕ ਰਹੂਗੀ ਜੀ, ਤੁਸੀਂ ਇਹਨੂੰ ਪ੍ਰੋਗਰਾਮ ਤੇ ਵੀ ਪਾ ਸਕਦੇ ਹੋ। ਲਓ ਜੀ, ਇਹ ਤੁਹਾਨੂੰ ਦੁਪੱਟੇ ਨਾਲ ਮਿਲੂਗਾ। ਪਹਿਲਾਂ ਮੈਂ ਇਹ ਆਪਦੇ ਸਟਿਚ ਕਰਨ ਨੂੰ ਕੱਢ ਲਿਆ ਸੀਗਾ ਵੀ ਮੈਂ ਸਿਲਾਈ ਕਰਾਉਣੀ ਆ, ਪਰ ਫਿਰ ਸਾਡੇ ਟੇਲਰ ਕੋਲੇ ਨਾ ਹੁਣ ਵਿਆਹ ਵਾਲੇ ਸੂਟ ਹੀ ਇੰਨੇ ਜ਼ਿਆਦਾ ਹੋਏ ਪਏ ਨੇ, ਉਹ ਕਹਿੰਦੇ ਮੈਡਮ ਜੀ ਤੁਸੀਂ ਪ੍ਰਿੰਟ ਸੂਟ ਰਹਿਣ ਦਿਓ ਜੇ ਤੁਸੀਂ ਵਿਆਹ 'ਚ ਨਹੀਂ ਪਾਉਣਾ ਇਹ। ਲਓ ਜੀ, ਤੁਹਾਨੂੰ ਮੈਂ ਦਿਖਾਵਾਂ, ਇਹਦੇ ਵਿੱਚ ਨਾ ਬਰਬਰੀ ਸ਼ਾਈਨਿੰਗ ਆਊਗੀ ਟੈਬੀ। ਉਹ ਬਰਬਰੀ ਨਹੀਂ ਹੈਗੀ ਜੀ ਜਿਹੜੀ ਥੋੜ੍ਹੀ ਜਿਹੀ ਪਹਿਲਾਂ ਵਾਲੀ ਆ, ਉਹ ਥੋੜ੍ਹੀ ਜ਼ਿਆਦਾ ਹੁੰਦੀ ਹੈ, ਇਸ ਤੋਂ ਵੀ ਥੋੜ੍ਹੀ ਜਿਹੀ ਇੱਦਾਂ ਦਾ ਇਹ ਹੋਆ ਟੈਬੀ ਸ਼ਾਈਨਿੰਗ, ਟੈਬੀ ਦੇ ਵਿੱਚ ਮਿਲੂਗਾ ਤੁਹਾਨੂੰ ਸ਼ਾਈਨਿੰਗ ਵਾਲੀ, ਬਹੁਤ ਵਧੀਆ। ਦੇਖੋ, ਇੱਕ ਬਰਬਰੀ ਤਾਂ ਜਿਹੜੀ ਆਪਾਂ ਪਹਿਲਾਂ ਬਰਬਰੀ ਚੂਜ਼ ਕਰ ਰਹੇ ਹਾਂ ਜੀ, ਉਹ ਥੋੜ੍ਹੀ ਜਿਹੀ ਜ਼ਿਆਦਾ ਗਲੀਆਂ ਵੱਡੀਆਂ ਨੇ, ਇਹਦੇ ਵਿੱਚ ਬਿਲਕੁਲ ਵੀ ਕੋਈ ਗਲੀ ਨਹੀਂ ਹੈਗੀ, ਬਸ ਇਹਦੇ ਵਿੱਚ ਨਾ ਉਵੇਂ ਪ੍ਰਿੰਟ ਬਣਿਆ ਹੋਇਆ ਜਾਲੀ ਜੀ ਵਾਂਗੂ ਸਟੱਫ ਦੇ ਵਿੱਚ। ਲਓ ਜੀ ਦੇਖੋ, ਕੋਈ ਵੀ ਤੁਹਾਨੂੰ ਇਹਦਾ ਇਸ਼ੂ ਨਹੀਂ ਆਊਗਾ। ਗਲੇ ਦਾ ਡਿਜ਼ਾਈਨ ਬਣਿਆ ਹੋਇਆ ਜੀ ਤੇ ਇਸ ਤਰ੍ਹਾਂ ਪੈਨਲ ਬਣੇ ਹੋਏ ਨੇ, ਤੁਸੀਂ ਟੇਲਰ ਤੋਂ ਕੋਈ ਵੀ ਅਲੱਗ ਤੋਂ ਐਕਸਟਰਾ ਨਹੀਂ ਕੁਛ ਕਰਾਉਣਾ, ਤੇ ਘੇਰ ਤੇ ਵੀ ਇਸ ਤਰ੍ਹਾਂ ਦੀ ਲੇਸ ਲੱਗੀ ਹੋਈ ਹੈ। ਲਓ ਜੀ, ਬਾਕੀ ਇਹਦੇ ਉੱਪਰ ਨਾ ਸਲਵਾਰ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ, ਤਿੰਨ ਮੀਟਰ ਸਲਵਾਰ ਦਾ ਕੱਪੜਾ ਮਿਲੂਗਾ। ਜਿਹੜੀਆਂ ਭੈਣਾਂ ਨੂੰ ਇਸ਼ੂ ਆਉਂਦਾ ਵੀ ਸਾਡੇ ਨਹੀਂ ਬਣਦੀ ਹੈ ਨਾ ਢਾਈ ਮੀਟਰ ਦੀ, ਲਓ ਜੀ ਗੋਡਿਆਂ ਵਾਲੀ ਸਲਵਾਰ ਬਣਵਾ ਸਕਦੇ ਹੋ ਤੁਸੀਂ, ਤਿੰਨ ਮੀਟਰ ਦੀ ਸਲਵਾਰ ਮਿਲੂਗੀ ਜੀ, ਸਲਵਾਰ ਤੇ ਵਰਕ ਮਿਲੂਗਾ। ਬਹੁਤ ਸੋਹਣੀ ਚੀਜ਼ ਆ। ਇਹ ਤਾਂ ਮੈਂ ਆਪਦੇ ਸਿਲਾਈ ਕਰਾਉਣ ਨੂੰ ਕੱਢ ਲਿਆ ਸੀਗਾ, ਫਿਰ ਮੈਂ ਆਖਿਆ ਫਿਰ ਉਹੀ ਗੱਲ, ਕਾਰੀਗਰ ਕਹਿੰਦੇ, ਟੇਲਰ ਕਹਿੰਦੇ ਮੈਡਮ ਤੁਸੀਂ ਆਪਦੇ ਪ੍ਰਿੰਟ ਸੂਟ ਅਜੇ ਰਹਿਣ ਦਿਓ, ਤੁਸੀਂ ਵਰਕ ਵਾਲੀ ਰੈਡੀ ਕਰਵਾ ਲਓ, ਥੋੜ੍ਹਾ ਜਿਹਾ ਰਸ਼ ਜ਼ਿਆਦਾ ਹੋਇਆ ਪਿਆ। ਲਓ ਜੀ, ਇਹਦੇ ਨਾਲ ਇਸ ਤਰ੍ਹਾਂ ਦਾ ਪ੍ਰਿੰਟਡ ਦੁਪੱਟਾ ਰਹੂਗਾ ਜੀ। ਜਲਦੀ ਜਲਦੀ ਮੇਰੀਆਂ ਭੈਣਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਲਓ ਜੀ। ਲਓ ਜੀ, ਦੁਪੱਟਾ ਵੀ ਤੁਹਾਨੂੰ ਸੌਫਟ ਵਾਲਾ ਮਿਲੂਗਾ, ਬਹੁਤ ਵਧੀਆ, ਨਾਲ ਦਾ ਹੀ ਹੈ, ਸੇਮ ਫੈਬਰਿਕ ਹੈ। ਇਹਦਾ ਪ੍ਰਾਈਸ ਰਹੂਗਾ ਜੀ ਬੱਤੀ ਸੌ ਰੁਪਏ ਵਿਦ ਸ਼ਿਪਿੰਗ ਦੇ ਨਾਲ। ਇਹ ਥੋੜ੍ਹਾ ਜਿਹਾ ਕੱਪੜਾ ਜਿਹੜਾ ਵਧੀਆ ਵਾਲਾ ਰਹੂਗਾ ਹਨਾ, ਤੇ ਬਾਕੀ ਚੀਜ਼ ਦੇਖੋ ਜੀ, ਜਿਹੇ ਜਿਹੀ ਕੁਆਲਿਟੀ ਹੋਊਗੀ ਆਪਾਂ ਉਹੋ ਜਿਹਾ ਰੇਟ ਲਾਵਾਂਗੇ। ਜਦੋਂ ਤੁਹਾਡੇ ਕੋਲ ਸੂਟ ਪਹੁੰਚ ਗਿਆ ਤਾਂ ਤੁਸੀਂ ਜ਼ਰੂਰ ਮੈਨੂੰ ਮੈਸੇਜ ਕਰਕੇ ਦੱਸਿਓ ਵੀ ਹਾਂ ਸਾਡੇ ਕਹਿਣ ਮੁਤਾਬਕ ਸੂਟ ਓਨਾ ਕੁ ਵਧੀਆ ਸੀ ਜਾਂ ਉਸ ਤੋਂ ਵਧੀਆ, ਉਸ ਤੋਂ ਵੀ ਵਧੀਆ ਸੀ। ਇਹਦੇ ਵਿੱਚ ਜਿਹੜੀਆਂ ਭੈਣਾਂ ਨੇ ਘੱਟ ਰੇਟ ਵਾਲੇ ਲੈਣੇ ਨੇ, ਆਪਾਂ ਉਹ ਵੀ ਦਿਖਾ ਦਿੰਦੇ ਹਾਂ, ਉਹ ਤੁਹਾਨੂੰ ਘੱਟ ਰੇਟ ਦੇ ਵਿੱਚ ਵੀ ਮਿਲ ਜਾਣਗੇ, ਕਿਉਂ ਉਹਦੇ ਨਾਲ ਦੁਪੱਟਾ ਨਹੀਂ ਹੈਗਾ ਤੇ ਉਹਦੇ ਸਲਵਾਰ ਦੇ ਵਿੱਚ ਵਰਕ ਨਹੀਂ ਹੈਗਾ। ਕਿੱਧਰ ਭਾਗੀ ਐਡੀ ਸਲਵਾਰ।
ਲਓ ਜੀ, ਇਸ ਤੋਂ ਬਾਅਦ ਜਿਹੜੇ ਇਹਦੇ ਵਿੱਚ ਘੱਟ ਰੇਂਜ ਵਾਲੇ ਨੇ, ਮੈਂ ਉਹ ਵੀ ਦਿਖਾ ਦਿੰਦੀ ਹਾਂ। ਲਓ ਜੀ, ਇਹ ਵਾਲੇ ਕਲਰ ਆ ਗਏ, ਸੇਮ ਪ੍ਰਿੰਟ ਹੈ, ਸੇਮ ਫੈਬਰਿਕ ਰਹੂਗਾ ਜੀ, ਸ਼ਾਈਨਿੰਗ ਵਾਲਾ ਦੇਖੋ ਟੈਬੀ ਦੇ ਵਿੱਚ। ਲਓ ਜੀ, ਇਹ ਪਿੰਕ ਕਲਰ ਆ ਗਿਆ ਜੀ। ਇਸ ਤੋਂ ਬਾਅਦ ਜਿਹੜੇ ਵੀ ਆਪਣੇ ਇਹਦੇ ਨਾਲ ਦੇ ਇਹਦੇ ਕੋਲੇ ਆਪਣੇ ਕੋਲੇ ਕਲਰ ਅਵੇਲੇਬਲ ਨੇ, ਆਹ ਸੇਮ ਕਲਰ ਹੈ, ਬਿਨਾਂ ਦੁਪੱਟੇ ਤੋਂ ਲੈਣਾ ਜੇ ਤੁਸੀਂ ਨੇ ਸੇਮ ਕਲਰ ਰਹੂਗਾ, ਬਿਨਾਂ ਵਰਕ ਤੋਂ ਲੈਣਾ ਤਾਂ ਤੁਸੀਂ ਲੈ ਸਕਦੇ ਹੋ ਜੀ। ਬਹੁਤ ਸੋਹਣੀ ਸ਼ਾਈਨਿੰਗ ਵਾਲੀ ਫੈਬਰਿਕ ਹੈ। ਇੱਕ ਕਲਰ ਮਿਲੂਗਾ ਜੀ ਇਹਦੇ ਵਿੱਚ ਤੁਹਾਨੂੰ ਲੈਮਨ। ਲਓ ਜੀ, ਇਹ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਪੰਦਰਾਂ ਸੌ ਪੰਜਾਹ ਰੁਪਏ ਵਿਦ ਸ਼ਿਪਿੰਗ ਦੇ ਨਾਲ। ਇਸੇ ਡਿਜ਼ਾਈਨ ਦੇ ਵਿੱਚ ਇਹ ਵਾਲੇ ਤੁਹਾਨੂੰ ਦੋ ਕਲਰ, ਆਹ ਤਾਂ ਸੇਮ ਕਲਰ ਹੀ ਹੈ ਪਰ ਇਹ ਬਿਨਾਂ ਦੁਪੱਟੇ ਤੋਂ ਹੈ, ਦੋ ਕਲਰ ਇਹ ਆ ਗਏ ਜੀ। ਇਸ ਤੋਂ ਬਾਅਦ ਇਸੇ ਸੇਮ ਫੈਬਰਿਕ ਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲੂਗਾ ਜੀ, ਵਾਈਨ ਇਸ ਪ੍ਰਿੰਟ ਦਾ। ਇਸ ਦੇ ਹੋਰ ਪ੍ਰਿੰਟ ਕਿਹੜੇ ਨੇ? ਇੱਕ ਇਹ ਵਾਲਾ ਆ ਗਿਆ ਜੀ ਸਕਿਨ। ਲਓ ਜੀ, ਸੇਮ ਫੈਬਰਿਕ ਹੈ, ਪ੍ਰਿੰਟ ਡਿਜ਼ਾਈਨ ਚੇਂਜ ਹੋ ਗਿਆ। ਇੱਕ ਕਲਰ ਮਿਲੂਗਾ ਜੀ ਤੁਹਾਨੂੰ ਇਹ ਵਾਲਾ, ਤਿੰਨ ਕਲਰ ਤੁਹਾਨੂੰ ਇਹਦੇ ਵਿੱਚ ਮਿਲਣਗੇ। ਪੰਦਰਾਂ ਸੌ ਪੰਜਾਹ ਰੁਪਏ ਵਿਦ ਸ਼ਿਪਿੰਗ ਦੇ ਨਾਲ ਇਹ ਤੁਹਾਨੂੰ ਰੇਟ ਰਹੂਗਾ ਜੀ ਇਹਦਾ। ਮੇਰੀਆਂ ਭੈਣਾਂ ਜਲਦੀ ਜਲਦੀ, ਸ਼ਾਈਨਿੰਗ ਵਾਲੀ ਫੈਬਰਿਕ ਹੈ ਵਧੀਆ, ਬਹੁਤ ਤੁਸੀਂ ਬੇਚਿੰਤ ਹੋ ਕੇ ਸੂਟ ਆਪਣਾ ਬੁੱਕ ਕਰ ਸਕਦੇ ਹੋ। ਇੱਕ ਕਲਰ ਇਹਦੇ ਵਿੱਚ ਫਰੋਜੀ ਹੈ ਜੀ, ਇਹ ਵਾਲਾ ਇਹ ਰਹਿ ਗਿਆ, ਚਾਰ ਕਲਰ ਆ ਗਏ ਦੇਖੋ। ਇਸ ਤਰ੍ਹਾਂ ਦੀ ਇਹਦੇ ਨਾਲ ਤੁਹਾਨੂੰ ਸਲਵਾਰ ਮਿਲੂਗੀ। ਲਓ ਜੀ, ਟੈਬੀ ਦੇ ਵਿੱਚ ਤੁਹਾਨੂੰ ਇਹ ਸੂਟ ਮਿਲਣਗੇ ਜੀ ਸ਼ਾਈਨਿੰਗ ਵਾਲੇ ਵਧੀਆ, ਜਲਦੀ ਜਲਦੀ ਬੁੱਕ ਕਰ ਲਓ। ਜੇ ਤੁਸੀਂ ਦੁਪੱਟੇ ਵਾਲਾ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਕਈ ਭੈਣਾਂ ਹਨਾ ਵੀ ਡਿਮਾਂਡ ਕਰਦੀਆਂ ਨੇ ਵੀ ਜ਼ਿਆਦਾ ਕੋਸਟਲੀ ਹੈ, ਤਾਂ ਆਪਾਂ ਤੁਹਾਨੂੰ ਘੱਟ ਰੇਟ ਦੇ ਵਿੱਚ ਵੀ ਦਿਖਾ ਦਿੱਤੇ ਨੇ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵਰਕ ਵਾਲੇ ਸੂਟ। ਇਹ ਆ ਗਿਆ ਜੀ ਵੈਲਵਟ ਤੇ ਕੰਮ ਹੋਇਆ ਹੋਇਆ, ਆਰੀ ਹੈਂਡ ਦਾ ਮਿਕਸ ਕੰਮ ਹੋਏਗਾ। ਕਿਉਂ ਆਰੀ ਹੈਂਡ ਦਾ ਮਿਕਸ ਕੰਮ ਇਸ ਲਈ ਹੈ, ਥੋੜਾ ਜਿਹਾ ਜਿਹੜਾ ਰੇਟ ਹੋਊਗਾ ਜੀ ਉਹ ਨਾਰਮਲ ਹੋ ਜਾਂਦਾ, ਜਦੋਂ ਆਪਾਂ ਸਾਰਾ ਫੁੱਲ ਹੈਂਡ ਕਰ ਲੈਂਦੇ ਹਾਂ ਉਹਦਾ ਰੇਟ ਕੋਸਟਲੀ ਵਗ ਜਾਂਦਾ। ਲਓ ਜੀ, ਘੇਰ ਤੇ ਕੰਮ ਹੋਊਗਾ, ਇਹ ਮੋਤੀ ਲੱਗਿਆ ਹੋਇਆ ਸਾਰੇ ਦੇ ਵਿੱਚ। ਇਹਦੇ ਤੁਹਾਨੂੰ ਇਸ ਤਰ੍ਹਾਂ ਬਾਂਹ ਤੇ ਵੀ ਕੰਮ ਮਿਲੂਗਾ, ਇਹਦੇ ਤੁਹਾਨੂੰ ਸਲਵਾਰ ਤੇ ਵੀ ਕੰਮ ਮਿਲੂਗਾ। ਲਓ ਜੀ, ਬੋਟਲ ਗ੍ਰੀਨ ਕਲਰ ਹੈ ਵੈਲਵਟ ਦੇ ਵਿੱਚ, ਵੈਲਵਟ ਤੁਹਾਨੂੰ ਵਧੀਆ ਵਾਲੀ ਮਿਲੂਗੀ। ਦੇਖੋ ਜੀ, ਡਬਲ ਸ਼ੇਡ ਹੈ ਇਹਦਾ ਵੈਲਵਟ ਦਾ, ਤਾਂ ਤੁਸੀਂ ਦੇਖ ਹੀ ਰਹੇ ਹੋ ਹਨਾ ਵੀਡੀਓ ਦੇ ਵਿੱਚ, ਮੈਂ ਤੁਹਾਨੂੰ ਦੁਬਾਰੇ ਤੋਂ ਦਿਖਾਵਾਂ, ਡਬਲ ਸ਼ੇਡ ਹੈ ਇਹਦਾ। ਲਓ ਜੀ, ਵੈਲਵਟ ਹੈ ਜਿਹੜੀ, ਬੋਟਲ ਗ੍ਰੀਨ ਕਲਰ ਹੈ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਦੇਖੋ ਕਿੰਨਾ ਪਿਆਰਾ ਕਲਰ ਹੈ। ਲਓ ਜੀ, ਜੇ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਕਲਰ ਇਸ ਟਾਈਮ ਆਪਣੇ ਕੋਲ ਸੂਟ ਰੈਡੀ ਹੈ, ਜੇ ਤੁਹਾਨੂੰ ਜਲਦੀ ਚਾਹੀਦਾ ਤਾਂ ਤੁਸੀਂ ਆਪਣਾ ਬੁੱਕ ਕਰ ਲਿਓ ਜੀ। ਲਓ ਜੀ, ਇਹ ਹੋ ਗਿਆ। ਇਸ ਦੇ ਵਿੱਚ ਇੱਕ ਤੁਹਾਨੂੰ ਵਾਈਨ ਕਲਰ ਮਿਲੂਗਾ, ਉਹਦਾ ਜਿਹੜਾ ਡਿਜ਼ਾਈਨ ਹੈ ਉਹ ਚੇਂਜ ਰਹੂਗਾ। ਮੈਂ ਤੁਹਾਨੂੰ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਦੋ ਹਜ਼ਾਰ ਰੁਪਏ ਵਿਦ ਵਰਕ ਦੇ ਨਾਲ, ਵਿਦ ਫੈਬਰਿਕ, ਹੈਂਡ ਵਰਕ ਦਾ ਤੇ ਆਰੀ ਦਾ ਮਿਕਸ ਕੰਮ ਹੋਇਆ ਹੋਇਆ ਜੀ। ਇਹ ਦੋ ਹਜ਼ਾਰ ਰੁਪਏ ਦੇ ਵਿੱਚ ਸੂਟ ਹੈ ਜਿਹੜਾ ਤੁਹਾਨੂੰ ਮਿਲ ਜੂਗਾ। ਲਓ ਜੀ, ਇਸ ਤੋਂ ਬਾਅਦ ਇਹਦਾ ਵਾਈਨ ਕਲਰ ਆ ਗਿਆ। ਦੇਖੋ, ਇਹ ਤੇ ਵਾਈਨ ਤੇ ਅਲੱਗ ਡਿਜ਼ਾਈਨ ਬਣਾਇਆ ਹੋਇਆ, ਇਹ ਅਸ਼ਪ੍ਰੀਤ ਨੇ ਬਣਾਇਆ ਇਹਦੇ ਨਾਲ ਦਾ ਆਪਣੀ ਬੇਟੀ ਨੇ, ਉਹਨੇ ਬਲੈਕ ਕਲਰ ਤੇ ਬਣਾਇਆ ਸੇਮ ਡਿਜ਼ਾਈਨ। ਇਹ ਵੀ ਤੁਹਾਨੂੰ ਜਿਹੜੇ ਪੈਨਲ ਜਾਂਦੇ ਨੇ ਜੀ, ਇਹ ਆਰੀ ਦੇ ਵਿੱਚ ਮਿਲਣਗੇ।
ਲਓ ਜੀ, ਇਹ ਵੈਲਵਟ ਦਾ ਵਾਈਨ ਕਲਰ ਆ ਗਿਆ ਜੀ। ਜਿਹੜੇ ਇਹ ਪੈਨਲ ਜਾਂਦੇ ਨੇ, ਇਹ ਤੁਹਾਨੂੰ ਆਰੀ ਦੇ ਵਿੱਚ ਮਿਲਣਗੇ ਜੀ ਸਾਰੇ ਉੱਪਰ ਤੱਕ। ਤੇ ਜਿਹੜਾ ਇਹ ਵਾਲਾ ਕੰਮ ਹੋਊਗਾ, ਇਹ ਤੁਹਾਨੂੰ ਮੋਤੀ ਲਾ ਕੇ ਵਧੀਆ ਹੈਂਡ ਦਾ ਟੱਚ ਦਿੱਤਾ ਹੋਇਆ ਜੀ ਇਹਦੇ ਵਿੱਚ। ਇਹਦੇ ਵੀ ਤੁਹਾਨੂੰ ਇਹਦਾ ਤੁਸੀਂ ਘੇਰਾ ਬਾਈ ਇੰਚ ਤੱਕ ਰੱਖ ਸਕਦੇ ਹੋ ਜੀ ਆਰਾਮ ਨਾਲ। ਇਹਦੇ ਦੇਖੋ ਜੀ, ਸਲਵਾਰ ਤੇ ਵੀ ਵਰਕ ਮਿਲੂਗਾ ਜੀ ਇਹਦੇ ਇਹਦੇ ਤੁਹਾਨੂੰ ਬਾਜੂ ਤੇ ਵੀ ਮਿਲੂਗਾ। ਸਟ੍ਰੇਟ ਸਲਵਾਰ ਦਾ ਵਰਕ ਹੋਇਆ ਹੈ, ਸੇਮ ਵਰਕ ਬਾਂਹ ਤੇ ਹੈ ਜੀ, ਸੇਮ ਵਰਕ ਸਲਵਾਰ ਤੇ ਹੋਇਆ। ਲਓ ਜੀ, ਜੇ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਵੀ ਦੋ ਹਜ਼ਾਰ ਰੁਪਏ ਰਹੇਗਾ ਜੀ ਵਿਦ ਸ਼ਿਪਿੰਗ ਦੇ ਨਾਲ। ਵਰਕ ਵਾਲੀ ਸਾਡੀ ਪੂਰੀ ਗਾਰੰਟੀ ਹੋਊਗੀ ਜੀ, ਕੰਮ ਤੁਹਾਨੂੰ ਸਾਫ਼ ਸੁਥਰਾ ਮਿਲੂਗਾ ਪੂਰਾ। ਲਓ ਜੀ, ਅਗਲਾ ਆ ਗਿਆ ਟਿਸ਼ੂ ਸਿਮਰ ਦੇ ਉੱਪਰ ਬਣਿਆ ਹੋਇਆ। ਦੇਖੋ, ਇਹ ਪੂਰਾ ਫੁੱਲ ਹੈਂਡ ਵਰਕ ਮਿਲੂਗਾ ਜੀ, ਪੈਚ ਵਰਕ ਹੋਇਆ ਹੈ। ਅੱਜ ਕੱਲ ਹੈਂਡ ਵਰਕ ਦਾ ਰੇਟ ਦੇਖ ਲਓ ਕਿੱਥੇ ਪਹੁੰਚ ਗਿਆ। ਲਓ ਜੀ, ਇਸ ਤਰ੍ਹਾਂ ਦੇ ਪੂਰੇ ਪੈਨਲ ਨੇ ਜਿਹੜੇ ਇਹ ਹੈਵੀ ਮਿਲਣਗੇ ਤੁਹਾਨੂੰ। ਲਓ ਜੀ, ਇਹ ਵਾਲਾ ਘੇਰ ਤੇ ਕੰਮ ਹੋਇਆ ਹੈ। ਇਹਦੇ ਤੁਹਾਨੂੰ ਇਹ ਵਾਲਾ ਬਾਜੂ ਤੇ ਮਿਲੂਗਾ ਜੀ। ਸਲਵਾਰ ਤੇ ਮੇਰਾ ਖਿਆਲ ਇੱਥੇ ਕੰਮ ਨਹੀਂ ਹੈਗਾ, ਨਹੀਂ, ਸਲਵਾਰ ਤੋਂ ਵਿਦਆਊਟ ਰਹੂਗਾ ਜੀ ਇਹ, ਬਿਨਾਂ ਸਲਵਾਰ ਤੋਂ ਕੰਮ ਹੈ ਇਹਦਾ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਆਪਣਾ ਸੂਟ ਹੈ ਜਿਹੜਾ ਬੁੱਕ ਕਰ ਲਓ ਜੀ। ਲਓ ਜੀ, ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਵਿਦ ਦੁਪੱਟਾ ਅਠਵੰਜਾ ਸੌ। ਜੇ ਤੁਸੀਂ ਦੁਪੱਟਾ ਨਹੀਂ ਐਡ ਕਰਾਓਗੇ ਜੇ ਤਾਂ ਤੁਹਾਨੂੰ ਪੰਜ ਹਜ਼ਾਰ ਦਾ ਪੈ ਜਾਏਗਾ ਜੀ। ਕਿਉਂ ਤੁਹਾਨੂੰ ਪਤਾ ਵੀ ਪੰਦਰਾਂ ਸੌ ਦਾ ਤਾਂ ਸੇਮ ਪਲੇਨ ਫੈਬਰਿਕ ਹੀ ਆਊਗਾ ਟਿਸ਼ੂ ਸਿਮਰ ਦਾ, ਹਨਾ? ਉਸ ਤੋਂ ਬਾਅਦ ਫੁੱਲ ਹੈਂਡ ਵਰਕ ਹੈ ਜੀ, ਪੈਚ ਦਾ ਕੱਪੜਾ ਹੋ ਗਿਆ, ਪੈਚ ਲੱਗਿਆ ਹੋਇਆ, ਬਹੁਤ ਜ਼ਿਆਦਾ ਕੋਸਟਲੀ ਹੋ ਜਾਂਦੇ ਨੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਸੂਟ ਬੁੱਕ ਕਰ ਲਓ ਜੀ। ਲਓ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਔਰਗੈਂਜਾ ਦਾ ਬਾਂਦਨੀ ਪ੍ਰਿੰਟ ਦੇ ਵਿੱਚ। ਇਹਦੇ ਵਿੱਚ ਹੁਣ ਸਾਡੇ ਕੋਲ ਇਹ ਸੂਟ ਖਤਮ ਨੇ ਜੀ ਸਾਰੇ। ਇਹਦੇ ਵਿੱਚ ਸਾਡੇ ਕੋਲ ਸਿੰਗਲ ਸਿੰਗਲ ਸ਼ਰਟ ਰਹੇਗੀ, ਤੁਸੀਂ ਉਹਨੂੰ ਮੈਚਿੰਗ ਕਰ ਸਕਦੇ ਹੋ ਕਰੇਪ ਦੀ ਸਲਵਾਰ ਨਾਲ। ਲਓ ਜੀ, ਇਸ ਤਰ੍ਹਾਂ ਇਹਦੇ ਆਪਾਂ ਆਰੀ ਦਾ ਕੰਮ ਕੀਤਾ ਹੋਇਆ। ਮੈਂ ਤੁਹਾਨੂੰ ਨੇੜੇ ਤੋਂ ਦਿਖਾਉਂਗੀ ਕੰਮ, ਦੇਖੋ ਕਿੰਨੀ ਫਿਨਿਸ਼ਿੰਗ ਵਾਲਾ, ਸ਼ਾਈਨਿੰਗ ਦੇਖੋ ਕੰਮ ਦੀ। ਬਾਹਲਾ ਭੜਕੀਲਾ ਨਹੀਂ ਕਰਿਆ ਹੋਇਆ ਆਪਾਂ ਨੇ ਵੀ ਬਾਹਲਾ ਓਵਰ ਲੱਗੂਗਾ, ਕਿਉਂ ਪ੍ਰਿੰਟ ਹੈ, ਬਾਂਦਨੀ ਪ੍ਰਿੰਟ ਦਾ ਸੂਟ ਰਹੂਗਾ ਜੀ। ਗਲੇ ਤੇ ਵੀ ਸ਼ੇਪ ਦਾ ਡਿਜ਼ਾਈਨ ਬਣਿਆ ਹੋਇਆ, ਇਸ ਤਰ੍ਹਾਂ ਦੋ ਪੈਨਲ ਰਹਿਣਗੇ। ਲਓ ਜੀ, ਤੇ ਇਹਦੇ ਤੁਹਾਨੂੰ ਬਾਜੂ ਤੇ ਵੀ ਇਹ ਵਾਲੀਆਂ ਦੋ ਫਲਾਵਰ ਮਿਲਣਗੇ, ਇੱਕ ਇਹ ਬਾਜੂ ਹੋ ਗਈ ਜੀ, ਇੱਕ ਇਹ ਬਾਜੂ ਹੋ ਗਈ। ਸੇਮ ਡਿਜ਼ਾਈਨ ਤੁਹਾਨੂੰ ਸਟ੍ਰੇਟ ਸਲਵਾਰ ਦਾ ਬਣਿਆ ਹੋਇਆ ਆਪਣੇ ਕੋਲੇ, ਸੇਮ ਡਿਜ਼ਾਈਨ ਮਿਲੂਗਾ ਜੀ ਸਲਵਾਰ ਦੇ ਪੌਂਚੇ ਤੇ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਮੈਸੇਜ ਕਰ ਲਓ। ਲਓ ਜੀ, ਇਹ ਤੁਹਾਨੂੰ ਸੂਟ ਪਏਗਾ ਜੀ ਵਿਦ ਦੁਪੱਟਾ ਤੁਹਾਨੂੰ ਪੈਂਤੀ ਸੌ ਚ ਪੈ ਜਾਊਗਾ ਜੀ ਵਿਦ ਵਰਕ। ਲਓ ਜੀ, ਪਰ ਇਹਦਾ ਹੁਣ ਤੁਹਾਨੂੰ ਆਲ ਓਵਰ ਸੂਟ ਨਹੀਂ ਮਿਲਣਾ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਦੀ ਹਾਂ। ਇੱਕ ਤਾਂ ਸੇਮ ਕਲਰ ਹੀ ਹੋਊਗਾ ਜੀ, ਸ਼ਰਟ ਦੀ ਫੈਬਰਿਕ ਹੈ ਇਹ। ਲਓ ਜੀ, ਇਹ ਤਾਂ ਸੇਮ ਕਲਰ ਹੀ ਹੈ, ਇਹਦੀ ਵੀ ਮਿਲ ਜੂਗੀ। ਇੱਕ ਤੁਹਾਨੂੰ ਇਹ ਗ੍ਰੀਨ ਵਾਲਾ ਮਿਲ ਜੂਗਾ। ਲਓ ਜੀ, ਇਸ ਪ੍ਰਿੰਟ ਦੇ ਵਿੱਚ ਜੇ ਤੁਸੀਂ ਬਾਂਦਨੀ ਪ੍ਰਿੰਟ ਦੇ ਹੋਰ ਔਰਗੈਂਜਾ ਦੇ ਵਿੱਚ ਹੋਰ ਵੀ ਹੈਗੇ ਨੇ, ਉਹ ਵੱਡੇ ਫਲਾ ਥੋੜੇ ਜਿਹੇ ਵੱਡੇ ਪ੍ਰਿੰਟ ਵਾਲੇ ਨੇ, ਪਹਿਲਾਂ ਚੱਲ ਰਹੇ ਨੇ ਸੂਟ ਆਪਣੇ ਕੋਲ, ਉਹ ਤੁਹਾਨੂੰ ਉਹ ਪਸੰਦ ਨੇ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਲਓ ਜੀ, ਮੈਚਿੰਗ ਦੇ ਨਾਲ ਤੁਹਾਨੂੰ ਇਹ ਪਲੇਨ ਜੇ ਤੁਸੀਂ ਲਓਗੇ ਤਾਂ ਅਠਾਰਾਂ ਸਾਢੇ ਅਠਾਰਾਂ ਸੌ ਦਾ ਪਊਗਾ। ਜੇ ਤੁਸੀਂ ਵਿਦ ਵਰਕ ਵਿਦ ਦੁਪੱਟਾ ਕਰੋਗੇ ਤਾਂ ਪੈਂਤੀ ਸੌ ਦਾ ਪਊਗਾ ਜੀ ਵਿਦ ਸੂਟ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਅਗਲਾ ਸੂਟ ਆ ਗਿਆ ਜੀ, ਇਹ ਮੈਚਿੰਗ ਸੂਟ ਹੈ ਹੈਂਡ ਵਰਕ ਦਾ। ਇਹ ਮੇਰੇ ਤੁਸੀਂ ਡਿਜ਼ਾਈਨ ਬਣਿਆ ਹੋਇਆ ਦੇਖਿਆ ਹੋਊਗਾ। ਮੈਂ ਤੁਹਾਨੂੰ ਇਹਦਾ ਨਾ ਪਿਕ ਲਾ ਦੂੰਗੀ ਵੀ ਮੇਰਾ ਕਿਹੜਾ ਸੂਟ ਡਿਜ਼ਾਈਨ ਬਣਿਆ ਹੋਇਆ ਇਹਦਾ। ਲਓ ਜੀ, ਇਸ ਤਰ੍ਹਾਂ ਦੀ ਇਹ ਰਸਟ ਕਲਰ ਦੀ ਆਪਾਂ ਨੇ ਅੱਸੀ ਗ੍ਰਾਮ ਕਰੇਪ ਦੀ ਜਿਹੜੀ ਹੈਗੀ ਹੈ ਜੀ ਫੈਬਰਿਕ ਰੱਖੀ ਹੈ। ਗਲੇ ਦਾ ਕੰਮ ਦੇਖੋ ਜੀ, ਫਿਨਿਸ਼ਿੰਗ ਦੇਖੋ ਹੈਂਡ ਵਰਕ ਦੀ, ਫੁੱਲ ਹੈਂਡ ਵਰਕ ਦੇ ਵਿੱਚ ਕੰਮ ਹੋਇਆ ਹੋਇਆ ਹੈ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹ ਸ਼ਰਟ ਦੇ ਵਿੱਚ ਬੂਟੀ ਵੀ ਤੁਹਾਨੂੰ ਮੋਤੀ ਦੇ ਨਾਲ ਮਿਲੂਗੀ। ਇਹ ਨਹੀਂ ਹੈਗਾ ਵੀ ਆਪਾਂ ਸਿੰਪਲ ਹਨਾ ਲਾਤਾ ਜੀ, ਸਿੱਪੀ ਲਾਤੀ ਜਾਂ ਕੱਲਾ ਜਰੀ ਦਾ ਵਰਕ ਕਰਤਾ। ਸਾਰੇ ਫੁੱਲਾਂ ਦੇ ਵਿੱਚ ਛੇ ਛੇ ਸੱਤ ਸੱਤ ਮੋਤੀ ਲੱਗੇ ਹੋਏ ਨੇ ਜੀ। ਇਹ ਆ ਗਿਆ ਜੀ ਘੇਰ ਦਾ ਕੰਮ। ਇਹ ਘੇਰ ਦੇ ਵਿੱਚ ਤੁਹਾਨੂੰ ਦੇਖੋ ਜੀ ਕੰਮ ਪੂਰਾ। ਲਓ ਜੀ, ਤੁਹਾਨੂੰ ਨੇੜੇ ਤੋਂ ਦਿਖਾ ਦਈਏ। ਦੇਖੋ, ਜਿਹੜਾ ਇਹ ਵਾਲਾ ਕੰਮ ਹੋਇਆ ਹੈ ਜੀ ਮੋਰ ਪੰਖੀ ਦਾ, ਇਹ ਵਿੱਚ ਜ਼ਰਦੋਜ਼ੀ ਵਰਕ ਹੈ ਐਡ ਹੋਇਆ ਹੋਇਆ ਜੀ ਇਹਦੇ ਵਿੱਚ। ਲਓ ਜੀ, ਫੁੱਲ ਹੈਂਡ ਵਰਕ ਦਾ ਪੀਸ ਰਹੂਗਾ। ਇਹ ਵਾਲਾ ਘੇਰ ਤੇ ਕੰਮ ਹੋਇਆ ਹੋਇਆ ਜੀ। ਇਹ ਵਾਲਾ ਤੁਹਾਨੂੰ ਮਿਲੂਗਾ। ਬਾਜੂ ਦਾ ਕੰਮ ਦੇਖੋ ਕਿੰਨਾ ਹੈਵੀ ਹੈ। ਦੇਖੋ, ਇਹ ਬਾਜੂ ਦਾ ਕੰਮ ਹੈ, ਇਹਦੇ ਵਿੱਚ ਵੀ ਆਪਾਂ ਮੋਰ ਪੰਖੀ ਟੱਚ ਦਿੱਤਾ, ਜ਼ਰਦੋਜ਼ੀ ਦਾ ਵਰਕ ਹੈ। ਲਓ ਜੀ, ਇਹ ਪੂਰੀ ਬਾਜੂ ਆਪਣੀ ਪੂਰੀ ਬਾਜੂ ਮੋਢੇ ਤੱਕ ਆ ਗਿਆ, ਸੀਨ ਤੱਕ ਇਹ ਵਰਕ ਹੋਇਆ ਹੋਇਆ। ਮੇਰੇ ਇਹ ਸੂਟ ਬਣਿਆ ਹੋਇਆ ਜੀ ਮੇਰਾ ਫਰੋਜੀ ਕਲਰ ਦਾ ਬਣਿਆ ਹੋਇਆ, ਗ੍ਰੇ ਦੇ ਨਾਲ, ਮਾਊਸ ਦੇ ਨਾਲ। ਲਓ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਇਹਦੀ ਤੁਹਾਨੂੰ ਆਪਾਂ ਸਲਵਾਰ ਦਿਖਾਉਂਦੇ ਹਾਂ ਜੀ। ਸਲਵਾਰ ਬਣੀ ਹੋਈ ਹੈ ਜੀ ਮੋਰ ਪੰਖੀ ਦੀ, ਅੱਸੀ ਗ੍ਰਾਮ ਦੀ ਕਰੇਪ ਰਹੂਗੀ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ। ਇਹ ਤੇ ਵੀ ਤੁਹਾਨੂੰ ਹੈਂਡ ਵਰਕ ਦਾ ਕੰਮ ਮਿਲੂਗਾ। ਇਹ ਵਾਲਾ ਆਪਾਂ ਨੇ ਕਲਰ ਐਡ ਕੀਤਾ ਸਲਵਾਰ ਸ਼ਰਟ ਨਾਲ ਦਾ ਸਲਵਾਰ ਦੇ ਵਿੱਚ। ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ ਜੀ। ਇਹ ਸੂਟ ਤੁਹਾਨੂੰ ਪਊਗਾ ਜੀ ਵਿਦ ਦੁਪੱਟਾ ਪੈਂਹਠ ਸੌ ਦੇ ਵਿੱਚ, ਅੱਸੀ ਗ੍ਰਾਮ ਦੀ ਕਰੇਪ ਤੇ। ਜੇ ਤੁਸੀਂ ਹੋਰ ਕੋਈ ਜਾਰਜਟ ਤੇ ਜਾਂ ਕਿਸੇ ਹੋਰ ਫੈਬਰਿਕ ਤੇ ਕਰਵਾਓਗੇ, ਉਹ ਥੋੜਾ ਜਿਹਾ ਤੁਹਾਨੂੰ ਕਰੇਪ ਦੇ ਹਿਸਾਬ ਨਾਲ ਜਿਹੜਾ ਸੂਟ ਹੈ ਲੱਗ ਜੂਗਾ। ਕੰਮ ਦੇਖੋ ਕਿੰਨਾ ਹੈਵੀ ਹੈ ਜੀ, ਫੁੱਲ ਹੈਂਡ ਵਰਕ ਦਾ ਕੰਮ ਹੋਇਆ ਹੋਇਆ ਇਹਦੇ ਉੱਪਰ। ਹੈਂਡ ਵਰਕ ਦਾ ਪੀਸ ਹੋਰ ਦਿਖਾਉਂਦੇ ਆ। ਦੇਖੋ, ਇਹਦਾ ਗਲੇ ਦਾ ਕੰਮ ਰਹੂਗਾ ਜੀ। ਇਹ ਟਾਈ ਡਾਈ ਜਿਹੜਾ ਹੈਗੀ ਹੈ ਫੈਬਰਿਕ ਰਹੂਗੀ ਜੀ ਔਰਗੈਂਜਾ ਦੇ ਵਿੱਚ, ਸਿਮਰ ਔਰਗੈਂਜਾ, ਇਹ ਟਿਸ਼ੂ ਸਿਮਰ ਔਰਗੈਂਜਾ। ਲਓ ਜੀ, ਇਸ ਤਰ੍ਹਾਂ ਆਪਾਂ ਨੇ ਇਹ ਗਲੇ ਤੇ ਵਰਕ ਕੀਤਾ, ਸਾਰੇ ਤੇ ਫੁੱਲ ਹੈਂਡ ਵਰਕ ਮਿਲੂਗਾ ਜੀ ਤੁਹਾਨੂੰ। ਦੇਖੋ, ਇਹ ਟਾਈ ਡਾਈ ਹੋ ਗਿਆ ਜੀ ਇੱਥੇ ਤੱਕ ਇਹ। ਲਓ ਜੀ, ਇੱਥੇ ਤੱਕ ਇਹ ਪਿੰਕ ਕਲਰ ਦਾ ਰਹੇਗਾ। ਇਸ ਤੋਂ ਬਾਅਦ ਇਹ ਵਾਲਾ ਮਹਿੰਦੀ ਟੋਨ ਆ ਗਈ ਜੀ। ਇਹਦੇ ਤੁਹਾਨੂੰ ਘੇਰ ਤੇ ਵੀ ਇਹ ਵਾਲੀ ਬੇਲ ਮਿਲੂਗੀ, ਇਹਦੇ ਵਿੱਚ ਵੀ ਜ਼ਰਦੋਜ਼ੀ ਵਰਕ ਐਡ ਹੈ ਜੀ। ਘੇਰ ਤੇ ਵੀ ਹੈਂਡ ਦਾ ਕੰਮ ਮਿਲੂਗਾ ਤੇ ਬਾਂਹ ਤੇ ਵੀ ਤੁਹਾਨੂੰ ਇਸ ਤਰ੍ਹਾਂ ਦਾ ਇਹ ਹੈਂਡ ਵਰਕ ਮਿਲੂਗਾ ਜੀ। ਬਾਂਹ ਤੇ ਤੁਹਾਨੂੰ ਇਹ ਪਿੰਕ ਬਾਹਾਂ ਲੱਗਣਗੀਆਂ ਜੀ। ਉੱਪਰ ਉੱਪਰ ਜਿਹੜਾ ਆਪਣਾ ਹੈਗਾ ਸਾਰਾ ਚੈਸਟ ਤੋਂ ਲੈ ਕੇ ਇਹ ਰਹੂਗਾ ਪਿੰਕ ਕਲਰ, ਉਸ ਤੋਂ ਬਾਅਦ ਅਨੀਅਨ ਰਹੂਗਾ ਜੀ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਇਹ ਵੀ ਸਕਰੀਨਸ਼ਾਟ ਲੈ ਕੇ ਸੂਟ ਬੁੱਕ ਕਰ ਲਓ। ਇਹਦੇ ਨਾਲ ਇਸ ਤਰ੍ਹਾਂ ਦੀ ਆਪਾਂ ਨੇ ਬਰੋਕਟ ਦੀ ਰੱਖੀ ਹੈ ਜੀ ਸਲਵਾਰ। ਇਹ ਆਪਣੇ ਕੋਲ ਸਿੰਗਲ ਸੂਟ ਹੀ ਹੈ। ਇਹ ਦੋ ਤਿੰਨ ਕਲਰ ਸੀਗੇ, ਦੋ ਪਹਿਲੀ ਸੇਲ ਹੋ ਗਏ। ਲਓ ਜੀ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦਾ ਟਾਈ ਡਾਈ ਦਾ ਸੇਮ ਟਿਸ਼ੂ ਸਿਮਰ ਨਵਾਂ ਆਇਆ ਜੀ, ਜਿਹੜਾ ਅਸੀਂ ਇਹਦੇ ਨਾਲ ਦੀਆਂ ਖੁਦ ਪਹਿਲਾਂ ਵੀ ਦੁਪੱਟੇ ਰੈਡੀ ਕਰ ਸਕ ਰਹੇ ਹਾਂ ਤੇ ਇਸ ਤਰ੍ਹਾਂ ਦੀ ਇਹਦੀ ਫਿਨਿਸ਼ਿੰਗ ਹੋਈ ਹੋਈ ਹੋਊਗੀ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਲਓ ਜੀ। ਫੈਬਰਿਕ ਹੈ ਜਿਹੜਾ ਬਹੁਤ ਸੋਹਣਾ, ਨਵੀਂ ਚੀਜ਼ ਬਣੀ ਹੋਈ ਹੈ ਇਹ।
ਜਿਹੜੀਆਂ ਮੇਰੀਆਂ ਭੈਣਾਂ ਵੀ ਹਨਾ ਨਾਲ ਸਲਵਾਰਾਂ ਦੇ ਵਰਕ ਕਰਾ ਕਰਾ ਵੀ ਅੱਕ ਗਈਆਂ, ਤਾਂ ਤੁਸੀਂ ਇਹ ਚੀਜ਼ ਆ ਜਿਹੜੀ ਪਾਉਣੀ ਹੈ ਤਾਂ ਲੈ ਸਕਦੇ ਹੋ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਲਓ ਜੀ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਵਿਦ ਦੁਪੱਟਾ ਬਾਹਠ ਸੌ ਰੁਪਏ। ਦੇਖੋ, ਇਹਦੇ ਉੱਪਰ ਵੀ ਹੈਂਡ ਵਰਕ ਹੋਇਆ ਹੋਇਆ ਜੀ, ਟਾਈ ਡਾਈ ਸਾਰਾ ਕੰਮ ਓਕੇ ਹੈ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ। ਚਲੋ ਜੀ, ਮੈਂ ਤੁਹਾਨੂੰ ਪੰਜ ਛੇ ਸੂਟ ਦਿਖਾ ਦਿੱਤੇ, ਬਹੁਤ ਸੋਹਣੇ ਪਾਰਟੀ ਵੀਅਰ ਸੂਟ ਨੇ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਸਾਡਾ ਕੰਮ ਕਿਵੇਂ ਲੱਗਦਾ ਤੇ ਸਾਡੇ ਵਰਕ ਕਿਵੇਂ ਲੱਗਦੇ ਨੇ ਤੇ ਸਾਡੇ ਰੇਟ ਕਿਵੇਂ ਲੱਗਦੇ ਨੇ। ਪਲੀਜ਼ ਰਿਕਵੈਸਟ ਹੈ। ਸਾਰੀਆਂ ਭੈਣਾਂ ਦਾ ਧੰਨਵਾਦ ਜੀ, ਆਪਾਂ ਵੀਡੀਓ ਦੇ ਵਿੱਚ ਹੀ ਧੰਨਵਾਦ ਕਰਦੇ ਹਾਂ ਜਿਹੜੀਆਂ ਮੇਰੀਆਂ ਭੈਣਾਂ ਵੀਡੀਓ ਤੇ ਕਮੈਂਟ ਕਰਦੀਆਂ ਨੇ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਦੀਆਂ ਨੇ, ਵੀਡੀਓ ਨੂੰ ਦੇਖਦੀਆਂ ਨੇ। ਬਹੁਤ ਸੋਹਣਾ ਰਿਸਪੌਂਸ ਮਿਲ ਰਿਹਾ ਜੀ Rk boutique ਤੇ। ਤੇ ਚਲੋ ਜੀ, ਇਦਾਂ ਹੀ ਤੁਸੀਂ ਆਪਣੇ ਨਾਲ ਪਿਆਰ ਬਣਾਈ ਰੱਖੋ ਜੀ, ਆਪਾਂ ਸੋਹਣੇ ਸੋਹਣੇ ਤੁਹਾਡੇ ਲਈ ਸੂਟ ਰੈਡੀ ਕਰਦੇ ਰਹੀਏ ਤੇ ਤੁਸੀਂ ਪਾਉਂਦੇ ਰਹੋ। ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਜਰੂਰ ਵੀ ਤੁਹਾਨੂੰ ਅੱਜ ਵਾਲੇ ਸੂਟ ਕਿਵੇਂ ਲੱਗੇ। ਤੇ ਪਹਿਲਾਂ ਵਾਲੇ ਸੂਟਾਂ ਦਾ ਤਾਂ ਮੈਨੂੰ ਪਤਾ ਹੀ ਹੈ ਵੀ ਮੈਨੂੰ ਰਿਸਪੌਂਸ ਮਿਲ ਜਾਂਦਾ, ਤੁਸੀਂ ਕਮੈਂਟ ਕਰਕੇ ਦੱਸ ਦਿੰਦੇ ਹੋ। ਅੱਜ ਵਾਲੇ ਸੂਟ ਵੀ ਜਰੂਰ ਦੱਸਿਓ ਜੀ ਕਿਵੇਂ ਲੱਗੇ। ਮਿਲਦੇ ਆ ਕੱਲ ਨੂੰ ਸੋਹਣੇ ਜਿਹੇ ਸੂਟਾਂ ਦੇ ਨਾਲ, ਸੋਹਣੇ ਜਿਹੇ ਰੰਗਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।